ਹੋਇਆ ਜੀ ਮਨਜੀਤ ਸਿੰਘ ਦੇ 28/7 ਨੂੰ ਮਨਜੀਤ ਸਿੰਘ ਦੇ ਬਿਆਨ ਹੋਣ ਡਏ ਆ ਔਰ ਜਿਹੜੇ ਚੌਂਕੀ ਇੰਚਾਰਜ ਸਾਹਿਬ ਹੈਗੇ ਆ ਪੁਰ ਹੀਰਾਂ ਵਾਲੇ, ਉਹ ਕਹਿੰਦੇ ਕਿ ਇਹਦੇ ਬਿਆਨਾਂ ਦੇ ਆਧਾਰ ਦੇ ਉੱਪਰ ਆ ਮਨਜੀਤ ਸਿੰਘ ਦੇ ਸਾਈਨ ਆ, ਆ ਪੀਜੀਆਈ ਦੇ ਡਾਕਟਰ ਸਾਹਿਬ ਉਹਨਾਂ ਦੇ ਸਾਈਨ ਹੈਗੇ ਆ। ਉਹ ਕਹਿੰਦੇ ਕਿ ਇਹਨਾਂ ਬਿਆਨਾਂ ਦੇ ਆਧਾਰ ਦੇ ਉੱਪਰ FIR ਦਰਜ ਨਹੀਂ ਹੋ ਸਕਦੀ। ਉਹ ਕਹਿੰਦੇ ਕਿ ਇਸ ਮੁੰਡੇ ਦੇ ਭਰਾ ਦੇ ਵੱਲੋਂ ਬਿਆਨ ਦਿੱਤੇ ਜਾਣ, ਦਵਾਏ ਜਾਣ, ਤਾਂ ਕਹਿੰਦੇ FIR ਦਰਜ ਹੋਊਗੀ। ਔਰ ਭਰਾ ਦੇ ਕੋਲੋਂ ਦੁਬਾਰਾ ਬਿਆਨ ਲਏ ਗਏ, ਜਦੋਂ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਸ ਮੁੰਡੇ ਦੇ, ਜਿਹੜਾ ਮੁੰਡਾ ਚੜ੍ਹਾਈ ਕਰ ਗਿਆ, ਉਹਦੇ ਬਿਆਨਾਂ ਦੇ ਆਧਾਰ ਦੇ ਉੱਪਰ FIR ਦਰਜ ਹੁੰਦੀ ਸੀਗੀ, ਪਰ ਉਹਨਾਂ ਨੇ ਸਾਨੂੰ ਗੁੰਮਰਾਹ ਕੀਤਾ। ਔਰ ਤੁਸੀਂ ਦੇਖੋ, 28 ਤਰੀਕ ਨੂੰ ਬਿਆਨ ਹੁੰਦੇ ਆ, 28 ਬੀਤ ਗਈ, 29, 30, 31, 1, 2, ਅੱਜ 6ਵਾਂ ਦਿਨ ਹੋ ਗਿਆ ਜੀ। ਆਪਾਂ FIR ਦੀ ਗੱਲ ਕਰਨ ਡਏ, FIR ਦਰਜ ਹੋਈ ਨੂੰ ਅੱਜ ਦੂਜਾ ਤੀਜਾ ਦਿਨ ਹੋ ਗਿਆ। ਉਸ ਤੋਂ ਪਹਿਲਾਂ ਬਿਆਨਾਂ ਨੂੰ ਤੁਸੀਂ ਦੇਖੋ, ਬਿਆਨਾਂ ਦੇ ਆਧਾਰ ਦੇ ਉੱਪਰ ਗ੍ਰਿਫਤਾਰੀ ਬਣਦੀ ਸੀਗੀ, ਪਰ ਪੁਲਿਸ ਦੀ ਕਾਰਗੁਜ਼ਾਰੀ ਤੁਸੀਂ ਦੇਖੋ ਇੰਨੀ ਢਿੱਲੀ ਆ। ਆਹ ਛੋਟੇ ਛੋਟੇ ਬੱਚੇ ਆ ਜੀ, ਆਹ ਮੁੰਡਾ ਵੇਖ ਲਓ, 8 ਵਰਿਆਂ ਦੀ ਉਮਰ ਆ, ਆਹ ਬੱਚੀ ਆ 3 ਵਰਿਆਂ ਦੀ, ਆਹ ਮਨਜੀਤ ਸਿੰਘ ਦੀ ਵਾਈਫ ਆ, ਆਹ ਉਹਨਾਂ ਦੇ ਮਾਤਾ ਜੀ ਹੈਗੇ ਆ, ਆਹ ਪਿਤਾ ਜੀ ਆ। ਆਹ ਤੁਸੀਂ ਦੇਖੋ, ਆਹ ਭੈਣ ਹੈਗੀ ਆ। ਹਾਂਜੀ, ਤੁਸੀਂ ਦੱਸੋ, ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਸਵਾਲ ਕਰਨਾ ਚਾਹੁੰਦੇ ਆ ਵੀ ਤੁਸੀਂ ਦੱਸੋ ਭਈ ਆ ਜਿਹੜੀ ਮੁੰਡੇ ਦੀ ਬਾਡੀ ਹੈਗੀ ਆ, ਉਹ ਇਸ ਵੇਲੇ ਰੁਲਦੀ ਪਈ ਆ, ਔਰ ਕੀ ਉਹਨਾਂ ਨੂੰ ਆ ਬੱਚਿਆਂ ਦੇ ਜਿਹੜੇ ਹੰਝੂ ਆ, ਆ ਇੱਕ ਘਰ ਵਾਲੀ ਦੇ ਹੰਝੂ ਦਿਸਦੇ ਨਹੀਂ ਪਏ ਹੈਗੇ? ਔਰ ਪੁਲਿਸ ਵਾਲੇ ਆਖਣ ਡਏ ਆ, ਕਹਿੰਦੇ ਕਿ ਨਹੀਂ ਜੀ, ਸਾਡੇ ਧਿਆਨ ਗੋਚਰੇ ਨਹੀਂ ਸੀ ਮਾਮਲਾ। ਧਿਆਨ ਗੋਚਰੇ ਕਿਉਂ ਨਹੀਂ? 28 ਤਰੀਕ ਦੇ ਬਿਆਨ ਹੋਣ ਡਏ ਆ। ਔਰ ਅਸੀਂ ਉਹ ਲੋਕ ਹੈਗੇ ਸਾਰੇ ਜਿਹੜੇ ਦੂਸਰਿਆਂ ਦੇ ਵਾਸਤੇ ਆਪਾਂ ਆਵਾਜ਼ ਬੁਲੰਦ ਕਰਦੇ ਆ ਔਰ ਅਸੀਂ ਦੂਸਰਿਆਂ ਦੇ ਦੁੱਖ ਦਰਦ ਦੇ ਵਿੱਚ ਜਾ ਕੇ ਸ਼ਰੀਕ ਹੁੰਦੇ ਆ, ਖੜਦੇ ਆ, ਔਰ ਸਾਡੇ ਨਾਲ ਹੀ ਧੱਕਾ ਹੋਣ ਡਿਆ ਔਰ ਸਾਨੂੰ ਹੀ ਪੁਲਿਸ ਵਾਲੇ ਗੁੰਮਰਾਹ ਕਰਨ ਡਏ ਆ। ਔਰ ਹਾਲੇ ਤੱਕ ਉਹਨਾਂ ਨੇ ਕੋਈ ਰੇਡ, ਅੱਜ ਸਵੇਰੇ ਉਹਨਾਂ ਦੇ ਕਹਿਣ ਮੁਤਾਬਕ ਆਪਾਂ ਸਵੇਰੇ ਰੇਡ ਕੀਤੀ ਆ, ਪਰ ਉਹਦਾ ਹਾਲੇ ਤੱਕ ਕੋਈ ਨਤੀਜਾ ਨਹੀਂ ਹੈਗਾ। ਹੁਣ ਸਾਨੂੰ ਕਹਿ ਕੇ ਜ਼ਰੂਰ ਗਏ ਆ ਕਿ ਸਾਨੂੰ ਸ਼ਾਮ 8 ਵਜੇ ਤੱਕ ਦਾ ਸਮਾਂ ਦਿਓ। ਅਸੀਂ 8 ਵਜੇ ਤੱਕ ਦਾ ਸਮਾਂ ਦਿੰਨੇ ਆ ਔਰ ਉਸ ਤੋਂ ਬਾਅਦ ਜਿੱਦਾਂ ਵੀ ਹੋਇਆ, ਜੋ ਵੀ ਸਾਡੇ ਕੋਲ ਬਣਦਾ ਸਰਦਾ ਹੋਊਗਾ, ਆਪਾਂ ਕਰਾਂਗੇ। ਆਪਾਂ ਉਸ ਬੱਚੇ ਨੂੰ ਇਨਸਾਫ ਲੈ ਕੇ ਦੇਣ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਕੋਈ ਕਸਰ ਬਾਕੀ ਨਹੀਂ ਛੱਡਾਂਗੇ। ਆ ਮਾਸੂਮ ਬੱਚਿਆਂ ਦਾ ਆਹ ਚਿਹਰਾ ਵਿਖਾ ਦਿਓ ਮਾੜਾ ਜਿਹਾ, ਆਹ ਵੇਖ ਲਓ ਬੱਚੀ ਆ। ਔਰ ਭਗਵੰਤ ਮਾਨ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਓਏ ਭਗਵੰਤ ਮਾਨਾ, ਆ ਬੱਚਿਆਂ ਦੇ ਚਿਹਰੇ ਵੇਖ ਲਾ ਓਏ, ਆ ਮਾਂ ਦਾ ਇੱਕ ਵਾਰੀ ਰੋਣ ਵੇਖ ਲਾ ਓਏ। ਉਹ ਲੋਕਾਂ ਨੇ ਤੈਨੂੰ ਇਸ ਕਰਕੇ ਵੋਟਾਂ ਪਾਈਆਂ ਸੀਗੀਆਂ, ਤੇਰੇ ਰਾਜ ਦੇ ਅੰਦਰ ਤੇਰੀ ਪੁਲਿਸ ਆਹ ਸਾਰਾ ਕੁਝ ਕਰਨ ਡਈ ਹੈ। ਕਿੰਨਾ ਕੁ ਚਿਰ ਆਪਾਂ ਸਾਰਾ ਕੁਝ ਝੱਲਾਂਗੇ, ਤੁਸੀਂ ਦੱਸੋ ਸਾਨੂੰ? ਅਸੀਂ ਦੂਸਰਿਆਂ ਦੇ ਵਾਸਤੇ ਆਵਾਜ਼ ਬੁਲੰਦ ਕਰਨ ਵਾਲੇ ਬੰਦੇ, ਸਾਡੇ ਨਾਲ ਆਹ ਧੱਕਾ ਹੋਣ ਡਿਆ, ਸਾਡੇ ਪਰਿਵਾਰਾਂ ਦੇ ਨਾਲ ਆਹ ਧੱਕਾ ਹੋਣ ਡਿਆ। ਅਸੀਂ ਕਤਈ ਬਰਦਾਸ਼ਤ ਨਹੀਂ ਕਰਾਂਗੇ। 8 ਵਜੇ ਤੱਕ ਦਾ ਸਮਾਂ ਹੈ ਜੀ। ਉਸ ਤੋਂ ਬਾਅਦ ਜੋ ਵੀ ਬਣਦਾ ਸਰਦਾ, ਆਪਾਂ ਪਰਿਵਾਰ ਦੇ ਵੱਲੋਂ ਸਾਰੇ ਜਣੇ ਨਾਲ ਹੈਗੇ ਆ, ਸਾਰੀਆਂ ਧਿਰਾਂ, ਸਾਰੀਆਂ ਜਥੇਬੰਦੀਆਂ ਇਲਾਕੇ ਦੀਆਂ, ਆਪਾਂ ਪੂਰੀ ਤਰ੍ਹਾਂ ਨਾਲ ਖੜੇ ਆ ਜੀ। ਐਨ ਪੂਰਾ ਆਪਾਂ ਇਨਸਾਫ ਜਿੰਨਾ ਚਿਰ ਨਹੀਂ ਮਿਲਦਾ, ਓਨਾ ਚਿਰ ਨਾ ਸੰਸਕਾਰ ਕੀਤਾ ਜਾਊਗਾ, ਨਾ ਓਨਾ ਚਿਰ ਪੋਸਟਮਾਰਟਮ ਹੋਊਗਾ ਜੀ।
ਹਾਂਜੀ ਭੈਣ ਜੀ, ਤੁਹਾਡੇ ਨਾਲ ਕੋਈ ਗੱਲਬਾਤ ਹੁੰਦੀ ਸੀ ਉਹਨਾਂ ਦੀ? ਕੋਈ ਪਰੇਸ਼ਾਨ ਕਰ ਰਹੇ ਸੀ ਜਦੋਂ ਲੋਕ ਉਹਨਾਂ ਨੂੰ?
ਬੜੇ ਚੰਗੇ ਸੀ ਜੀ। ਉਹਨਾਂ ਨੇ ਸਾਰਿਆਂ ਨੇ, ਜੇ ਉਹਨਾਂ ਨੂੰ ਸ਼ਾਮ 6 ਵਜੇ ਤੱਕ ਇਨਸਾਫ ਨਹੀਂ ਦਿੱਤਾ ਤਾਂ ਮੈਂ ਆਪਣੀ ਆਤਮ ਹੱਤਿਆ ਕਰਕੇ ਪੁਲਿਸ ਦੇ ਨਾਮ ਤੇ ਇਲਜ਼ਾਮ ਲਾਉਂਗੀ। ਮੈਂ ਖੁਦ ਨੂੰ ਮਾਰ ਲੂੰਗੀ, ਆਪਣੇ ਬੱਚੇ ਨੂੰ ਵੀ ਮਾਰ ਲੂੰਗੀ।
ਨਹੀਂ ਨਹੀਂ, ਆਪਾਂ ਨੂੰ ਕੋਈ ਇਦਾਂ ਦੀ ਗੱਲ ਕਰਨ ਦੀ ਲੋੜ ਨਹੀਂ ਹੈਗੀ। ਆਪਾਂ ਆਤਮ ਹੱਤਿਆ ਕਿਉਂ ਕਰਾਂਗੇ? ਆਪਾਂ ਕੋਈ ਏਡੇ ਕਮਜ਼ੋਰ ਨਹੀਂ ਹੈਗੇ।
ਸਟਰੋਂਗ ਆ, ਕੋਈ ਨਾ। ਮੈਨੂੰ 3 ਦਿਨ ਹੋ ਗਏ ਚੱਲੀ ਨੂੰ, ਮੈਂ ਇਸੇ ਕਰਕੇ ਆਈ ਹਾਂ ਇੱਥੇ। ਅਸੀਂ ਸਟਰੋਂਗ ਆ, ਕੋਈ ਗੱਲ ਨਹੀਂ। ਮੈਂ ਬੈਠੀ ਆ ਨਾ, ਮੈਨੂੰ 3 ਦਿਨ ਹੋ ਗਏ ਕੈਨੇਡਾ ਚੱਲੀ ਨੂੰ, ਹਜੇ ਤੱਕ ਇਨਸਾਫ ਨਹੀਂ ਹੋਇਆ। ਮੈਂ ਬੈਠੀ, ਮੈਂ ਦਵਾਉਂਗੀ, ਕੋਈ ਗੱਲ ਨਹੀਂ, ਸਭ ਕੁਝ ਹੋਊਗਾ।
ਅਸੀਂ ਬਾਹਰ ਵੀ ਭੇਜਾਂਗੇ ਵੀਡੀਓ ਨੂੰ, ਸਾਰਾ ਕੁਝ ਕਰਾਂਗੇ।
ਮੈਂ ਸਟਰੋਂਗ ਆ, ਮੈਂ ਤੈਨੂੰ ਲੈ ਕੇ ਜਾਊਂਗੀ ਸਾਰੇ ਪਾਸੇ।
ਕਹਿ ਅਸੀਂ ਬਾਹਰ ਭੇਜਾਂਗੇ, ਅਸੀਂ ਉੱਥੇ ਭੇਜਾਂਗੇ।
ਸਭ ਕੁਝ
ਭਾਜੀ, ਵੀਡੀਓ ਭੇਜਿਓ ਕੈਨੇਡਾ ਵੀ ਅਸੀਂ ਭੇਜਾਂਗੇ, ਬਾਹਰ ਵੀ ਚਲਾਵਾਂਗੇ ਵੀਡੀਓ।
ਤਿੰਨ ਜਾਣੇ ਸੀਗੇ, ਤਿੰਨ ਜਾਣੇ ਸੀ, ਨਾਮ ਮੈਂ ਦੱਸ ਦਿੰਦਾ। ਇੱਕ ਮੋਨੂ ਚਾਹ ਵਾਲਾ, ਮੋਨੂ ਚਾਹ ਵਾਲਾ, ਹੈਪੀ ਤੇ ਲਵ ਲਵ ਮੋਬਾਈਲ ਵਾਲਾ ਤੇ ਪ੍ਰਿੰਸ ਢੋਲੀ।
ਜੇ ਇਹਨਾਂ ਤੇ ਨਾ ਬੰਦੇ ਨੂੰ ਤਰਸ ਆਵੇ, ਹੋਰ ਕਾਹਤੇ ਆਵੇ?
ਇਹ ਬੱਚਿਆਂ ਤੋਂ ਨਾਮ ਦੱਸ ਰਹੇ, ਬੱਚੇ ਨਾਮ ਦੱਸ ਰਹੇ ਜੀ। ਇਹਦਾ ਹੱਲ ਹੋਣਾ ਚਾਹੀਦਾ ਆ। ਪੁਲਿਸ ਨੇ ਤੱਕ ਇੰਨੀ ਕੁ ਢਿੱਲ ਵਰਤੀ ਰਹੇ ਰੱਬ ਦਾ ਨਾਮ, ਪਤਾ ਨਹੀਂ ਕੀ ਪ੍ਰੈਸ਼ਰ ਆ ਸਰਕਾਰ ਦਾ, ਕੀ ਨਹੀਂ ਪ੍ਰੈਸ਼ਰ ਆ, ਇਹ ਨਹੀਂ ਸਾਨੂੰ ਪਤਾ।
ਉਹਨਾਂ ਮੁਲਾਜ਼ਮ ਸਵੇਰੇ ਕਹਿੰਦਾ ਆ ਕੇ,
ਇੱਕ ਮਿੰਟ, ਪਾਪਾ ਦੇ ਵੀ ਬਿਆਨ ਲਓ, ਪਾਪਾ ਦੇ ਲਓ, ਇੱਕ ਮਿੰਟ।
ਕਾਰਵਾਈ ਦੇ ਨਾਂ ਤੇ ਇਹ ਆ ਜੀ ਕਿ ਪੁਲਿਸ ਦਾ ਮੁਲਾਜ਼ਮ ਸਵੇਰੇ ਫੋਨ ਕਰਕੇ ਕਹਿੰਦਾ ਆ ਕਿ ਉਹਨੇ ਦੁਕਾਨ ਨਹੀਂ ਖੋਲ੍ਹੀ ਵਾਲੇ ਚਾਹ ਵਾਲਿਆਂ ਨੇ, ਮੈਂ ਉਹਨੂੰ ਸਵੇਰ ਦਾ 1 ਘੰਟਾ ਹੋ ਗਿਆ ਉਡੀਕਦਾ ਪਿਆ। ਇਹ ਕਾਰਵਾਈ ਦੇ ਨਾਂ ਤੇ
ਪੁਲਿਸ ਨੇ ਇਹ ਚੀਜ਼ ਥੋੜ੍ਹੀ ਕਹਿਣੀ ਹੁੰਦੀ।
ਇਹ ਕਿੱਥੇ ਦੇ ਪੁਲਿਸ ਨੇ ਕਹੀ ਤੁਹਾਨੂੰ ਗੱਲ ਜੀ? ਕਿਹੜੇ ਪੁਲਿਸ ਨੇ ਕਿਹੜੇ ਪੁਲਿਸ ਵਾਲਿਆਂ ਨੇ ਕਹੀ ਸੀਗਾ?
ਇਹ ਤਾਂ ਬੰਦੇ ਚੱਕਣੇ ਚਾਹੀਦੇ ਆ। ਏਐਸਆਈ ਕਿਹੜੇ ਪੁਰ ਹੀਰਾ ਏਐਸਆਈ ਦੇ ਠਾਕੁਰ, ਠਾਕੁਰ ਨਾਮ ਆ ਉਹਨਾਂ ਦਾ ਜੀ।
ਨਾਮ ਕੀ ਹੈ ਜੀ? ਚੌਂਕੀ ਇੰਚਾਰਜ ਜਿਹੜਾ ਉੱਥੇ।
ਇਹ ਕਾਰਵਾਈ ਦੇ ਨਾਂ ਤੇ ਕੀਤਾ ਉਹਨਾਂ ਨੇ।
ਔਰ ਕੱਲ ਦਾ ਇੰਨਾ ਕੁ ਭੈੜਾ ਵਤੀਰਾ ਉਹਨਾਂ ਦਾ ਕੱਲ ਦਾ, ਅਸੀਂ ਗੱਲਬਾਤ ਕਰਦੇ ਪਏ ਉਹਨਾਂ ਨਾਲ।
ਪਹਿਲਾਂ ਰਾਤੀ ਕਹਿੰਦੇ ਸਾਨੂੰ ਘਰ।